ਅਨੀਮਰਾ ਨਾ ਰੋਹਣ ਕੁਮਾਰ ਹੈਗਾ ਕੀ ਗੱਲਬਾਤ ਇਹ ਜਿਹੜਾ ਤੁਹਾਡੇ ਬੱਚਾ ਝਗੜਾ ਹੋਇਆ ਸੀਗਾ ਕਿੰਨੇ ਵਕਤ ਦਾ ਗੱਲਬਾਤ ਇਦਾਂ ਹੋਈ ਸੀਗੀ ਜਿੱਦਾਂ ਮੇਰਾ ਜੀਜਾ ਹੈਗਾ ਜੇ ਤੇ ਉਹ ਨਾ ਉਹਨਾਂ ਦੀ ਆਪੱਚ ਮੈਟਰ ਹੈਗਾ ਉਹਨਾਂ ਦਾ ਲੜਾਈ ਝਗੜੇ ਦਾ ਮੈਟਰ ਹੈਗਾ ਵਾ ਆਪਣਾ ਮੇਰੀ ਵੀ ਸਿਸਟਰ ਨਾਲ ਆਪੱਚ ਉਹਨਾਂ ਦਾ ਮੈਟਰ ਹੈਗਾ ਜੀਜੇ ਦਾ ਤੇ ਸਿਸਟਰ ਦਾ ਮੈਟਰ ਹੈਗਾ ਉਹਨਾਂ ਦਾ ਉਹ ਨਾ ਮਤਲਬ ਮੈਨੂੰ ਮਤਲਬ ਰਾਹ ਦੇ ਵਿੱਚ ਕਦੀ ਰੋਕ ਲੈਂਦਾ ਹੈ ਕਦੀ ਮਾਰਕੁੱਟ ਕ 2-3 ਵਾਰ ਇਹਨੇ ਕੀਤੀ ਮੇਰੇ ਨਾਲ ਤੇ ਇਸ ਕਰਕੇ ਵੀ ਮੈਂ ਇੱਕ ਤੇ ਜਿੱਦਾਂ ਕਿ ਹੁਣ ਮੈਂ ਉਦੋਂ ਦਰਬਾਰ ਸਾਹਿਬ ਤੋਂ ਮੈਂ 22 ਤਰੀਕ ਨੂੰ ਆ ਰਿਆਂ ਸੀਗਾ ਕੰਮ ਕਰਕੇ ਸਵੇਰੇ 10 ਵਜੇ 10:30 ਵਜੇ ਮੈਂ ਤੋਂ ਛੁੱਟੀ ਕਰਕੇ ਆਇਆ ਸੀਗਾ ਤੇ ਬਾਰਿਸ਼ ਹੋ ਰਹੀ ਸੀ ਤੇ ਸ਼ੇਰਾਂ ਵਾਲੇ ਗੇਟ ਲਾਗੇ ਜਾ ਕੇ ਮੈਂ ਉੱਥੇ ਖਲੋ ਗਿਆ ਮੈਂ ਕਿਹਾ ਚੱਲ ਆਟੋ ਕਰ ਲੈਨੇ ਆਟੋ ਕਰਕੇ ਮੈਂ ਘਰ ਚੱਲ ਜੰਨਾ ਉਧਰੋਂ ਤਿੰਨ ਮੁੰਡੇ ਆਏ ਦੋ ਦੋ ਦਾ ਤੇ ਪਤਾ ਨਹੀਂ ਇੱਕ ਤੇ ਲੱਕੀ ਗਾਹੀ ਉਹਦੇ ਨਾਲ ਉਹਦੇ ਤੇ 2000 ਦੋਸਤ ਹੋਰ ਹੈਗੇ ਸੀ ਉਹਨਾਂ ਨੇ ਨਾ ਪਿੱਛੋਂ ਆਂਦੇ ਮੇਰੇ ਨਾਲ ਦੋ ਤਿੰਨ ਸਿਰ 'ਚ ਮੇਰੇ ਬੋਤਲਾਂ ਮਾਰੀਆਂ ਉਹਨਾਂ ਨੇ ਬੋਤਲਾਂ ਮਾਰ ਕੇ ਉਸ ਤੋਂ ਬਾਅਦ ਮੇਰੇ ਨੱਕ ਤੇ ਉਹਨਾਂ ਨੇ ਮੁੱਕਾ ਮਾਰਿਆ ਜਦੋਂ ਉਹਨਾਂ ਨੇ ਮੇਰੇ ਨੱਕ ਤੇ ਮੁੱਕਾ ਮਾਰਿਆ ਮੈਂ ਡਿੱਗ ਪਿਆ ਉੱਥੇ ਹੀ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਲੱਕ 'ਚ ਮੁੱਕੇ ਮੁੱਕੇ ਮਾਰਨੇ ਚਾਲੂ ਕਰ ਦਿੱਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ੱੱਕੇ ਨਾਲ ਮੈਨੂੰ ਮੋਟਰਸਾਈਕਲ 'ਤੇ ਬਿਠਾਇਆ ਮੋਟਰਸਾਈਕਲ 'ਤੇ ਬਿਠਾ ਕੇ ਉਹ ਮੈਨੂੰ ਆਪਣੇ ਮਹੱਲੇ ਲੈ ਗਏ ਕਿਤੇ ਦੇ ਵਿੱਚ ਤੇ ਉੱਥੇ ਉਹਨੇ ਪਾਰਕੇ ਗਈ ਸੀ ਪਾਰਕ ਦੇ ਵਿੱਚ ਲਿਜਾ ਕੇ ਉਹਨਾਂ ਨੇ ਉਹਨਾਂ ਨੇ ਮ ਵਾਦੂ ਕੁੱਟਮਾਰ ਕੀਤੀ ਉਹਨਾਂ ਨੇ ਮੇਰੇ ਨਾਲ ਹਾਂਜੀ ਬਸ ਇਦਾਂ ਹੀ ਆ ਵੀ ਇਹਨਾਂ ਦਾ ਆਪਸ 'ਚ ਝਗੜਾ ਹੈਗਾ ਸੀਗਾ ਮੀਆਂ ਬੀਬੀ ਦਾ ਭੈਣ ਦਾ ਤੇ ਜੀਜੇ ਦਾ ਤੇ ਉਹਨਾਂ ਨੇ ਮਤਲਬ ਉਹ ਨਸ਼ੇ ਪੱਤੇ ਜ਼ਿਆਦਾ ਕਰਦਾ ਹੈਗਾ ਤੇ ਉਹ ਮੇਰੀ ਭੈਣ ਨਾ ਆਪ ਹੀ ਉਹਨਾਂ ਦੇ ਘਰੋਂ ਵਾਪਸ ਆ ਗਈ ਸੀਗੀ ਸਾਡੇ ਘਰ ਤੇ ਇੱਥੇ ਰਹਿਣ ਲੱਪੀਓ ਫਿਰ ਧਮਕੀਆਂ ਲਾ ਲਾ ਪਿਆ ਫੋਨ ਤੇ ਵੀ ਮੇਰਾ ਤਲਾਕ ਕਰਾਓ ਤਲਾਕ ਕਰਾਓ ਤਲਾਕ ਕਰਾਓ ਮੌਕੇ ਤੇ ਜਦੋਂ ਮਿਲਦਾ ਮੈਨੂੰ ਰਾਹ ਦੇ ਵਿੱਚ ਉੱਥੇ ਮੈਨੂੰ ਘੇਰ ਕੇ ਮੈਨੂੰ ਕਹਿੰਦਾ ਵਾ ਕਿ ਮੇਰਾ ਤਲਾਕ ਅੱਜ ਹੀ ਕਰਾਓ ਤੇ ਮੈਂ ਅੱਜ ਹੀ ਲੈਣਾ ਤਲਾਕ ਕੇਸ ਇਹਦਾ ਕਚੈਰੀ ਦੇ ਵਿੱਚ ਚੱਲਦਾ ਪਿਆ ਹੈ ਹਾਂਜੀ ਤੁਹਾਡੇ ਨਾਲ ਕਿਹੜੀ ਕੁੱਟ ਮਾਰੀ ਕੁੱਟ ਮਾਰ ਹੁੰਨੇ ਮੈਂ ਨਾ ਕੀਤੀ ਆ ਮੇਰੇ ਕੋ ਵੀਡੀਓ ਵੀ ਪਈਆਂ ਸਾਰੇ ਕੰਪਲੇਂਟ ਵੀ ਸਾਰੀ ਕੋਈ ਕੀਤੀ ہوئی ਆਪਾਂ ਵੀ ਡਿਵੀਜ਼ਨ ਥਾਣੇ ਵਿੱਚ ਪੁਲਿਸ ਬਸ ਇਹੋ ਕਹਿੰਦੀ ਆ ਵੀ ਤੁਸੀਂ ਐਦਾਂ ਕਰੋ ਔਰ ਤੇ ਨਿਗਰਾਨੀ ਰੱਖੋ ਨਿਗਰਾਨੀ ਆਪਾਂ ਤੁਹਾਨੂੰ ਰੱਖਣੀ ਪੁਲਿਸ ਵਾਲੇ ਤੁਸੀਂ ਜੇ ਅਹੀਂ ਤੁਨਾਗੇ ਪੁਲਿਸ ਵਾਲੇ ਮੰਗ ਕੀ ਗੱਲ ਮੰਗ ਬਸ ਇਹ ਹੋਏ ਅਭੀ ਇਹ ਸਾਨੂੰ ਮੰਗੇ ਹੋਇਆ ਬੀ ਤੁਹਾਨੂੰ ਇਨਸਾਫ ਹੋ ਚਾਹੀਦਾ ਵਾ ਬੀ ਅਹੀਂ ਕਰੋ ਬਾਹਰ ਨਿਕਲਦੇ ਆ ਤੇ ਸਾਨੂੰ ਕੋਈ ਨਾ ਕੋਈ ਕੋਈ ਨਾ ਕੋਈ ਕੋਈ ਨਾ ਕੋਈ ਐਦਾ ਧਮਕੀ ਲਈ ਜਾਂਦੇ ਆ ਉਹਦੇ ਵੱਲੋਂ ਤੇ ਮੈਂ ਕੰਮ ਕਰਨ ਵਾਲਾ ਬੰਦਾ ਹਾਂ ਜੀ ਮੈਂ ਦਰਬਾਰ ਸਾਹਿਬ ਦੇ ਏਰੀਆ ਦੇ ਵਿੱਚ ਮੈਂ ਕੰਮ ਕਰਦਾ ਵਾਂ ਫੋਟੋਗ੍ਰਾਫੀ ਦਾ ਤੇ ਮੈਨੂੰ ਇਸ ਤੋਂ ਬਹੁਤ ਜ਼ਿਆਦਾ ਖਤਰਾ ਹੈਗਾ ਕਿਉਂਕਿ ਮੇਰੇ ਘਰ ਵਾਲਿਆਂ ਨੂੰ ਧੀ ਧਮਕੀਆਂ ਦਿੰਦਾ ਹੈ ਭਰਾ ਨੂੰ ਵੀ ਦਿੰਦਾ ਪਾਪਾ ਨੂੰ ਵੀ ਦਿੰਦਾ ਤੇ ਮੇਰੀ ਭੈਣ ਨੂੰ ਵੀ ਦੇਂਦਾ ਧਮਕੀਆਂ ਤੇ ਜੇ ਮੈਨੂੰ ਕੁਝ ਹੋ ਗਿਆ ਜਾਂ ਮੇਰੇ ਘਰ ਵਾਲਿਆਂ ਨੂੰ ਕੁਝ ਹੋ ਗਿਆ ਤੇ ਜਾਂ ਇਹਦੇ ਜ਼ਿੰਮੇਵਾਰ ਪੁਲਿਸ ਵਾਲੇ ਹੋਣਗੇ ਤੇ ਜਾਂ ਫਿਰ ਇਹ ਜੀਜਾ ਹੈਗਾ ਸਾਡਾ ਜੀ ਮੇਰਾ ਜੀ ਨਾਮ ਆ ਗਾਜ ਕੁਮਾਰ ਠੀਕ ਹੈ ਜੀ ਤੇ ਮੈਂ ਲੈਵਰਦਾਰ ਬੰਦਾ ਹੈਗਾ ਮੈਂ ਤੇ ਮੈਨੂੰ ਇਹ ਬੰਦੇ ਨੇ ਬਹੁਤ ਜ਼ਿਆਦਾ ਤਾਂ ਕੀਤਾ ਆਵਾ ਕਿਉਂਕਿ ਮੈਂ ਹੁਣ ਪਰੇਸ਼ਾਨੀ ਜੇ ਇੰਨਾ ਹੈਗਾ ਵਾ ਵੀ ਅੱਜ ਮੈਂ 20 ਤੋਂ 25 ਦਿਨ ਹੋ ਗਏ ਮੈਂ ਘਰ ਦੇ ਅੰਦਰ ਹੀਗਾ ਠੀਕ ਹੈ ਜੇ ਮੈਂ ਥਾਣੇ ਵਾਲੇ ਬੰਨੇ ਜਾਣਾ ਵਾ ਉਹ ਨਹੀਂ ਮੇਰੀ ਕੋਈ ਕਾਰਵਾਈ ਕਰਦੇ ਤੇ ਮੈਂ ਹੁਣ ਮੈਨੂੰ ਸਮਝੇ ਨਹੀਂ ਆ ਰਹੀ ਹੈ ਮੈਂ ਤਾਂ ਇਹੋ ਹੀ ਬਸ ਹੁਣ ਸੋਚਿਆ ਹੈ ਕਿ ਮੈਂ ਆਪਣੇ ਬੱਚਿਆਂ ਨੂੰ ਤੇ ਆਪ ਕੁਝ ਖਾ ਕੇ ਤੇ ਮੈਂ ਆਤਮ ਹੱਤਿਆ ਕਰ ਲੈਣੀ ਕਿਉਂਕਿ ਅੱਜ 30 ਦਿਨ ਹੋ ਗਏ ਆ ਵੀ ਤੁਸੀਂ ਹਲਾ ਲੋ ਵੀ ਥਾਣੇ ਦੇ ਵਿੱਚ ਇੱਕ ਪੈਸੇ ਦੀ ਸੁਣਵਾਈ ਨਹੀਂ ਹੋ ਰਹੀ ਆ ਕਾਰਨ ਕੀ ਲੋਬਨ ਕਾਰਨ ਦੇਖੋ ਜੀ ਉਹ ਹੈਗਾ ਵਾ ਨਸ਼ੇਬਾਜ਼ ਬੰਦਾ ਠੀਕ ਆ ਉਹ ਹੁਣ ਲੀਡਰੀ ਦੇ ਵਿੱਚ ਜਿਵੇਂ ਕੋਈ ਬੰਦਾ ਚਾਰ ਮੁੰਡੇ ਲੈ ਕੇ ਖੜਾ ਹੋ ਜੇ ਤੇ ਉਹਦਾ ਲੀਡਰ ਉਹ ਸਾਥ ਦੇਣ ਦੇ ਆ ਵੀ ਉਹਨੂੰ ਪਤਾ ਵੀ ਇੱਕੋ 10 ਮੁੰਡੇ ਨਿਕਲ ਆਉਣੇ ਆ ਆਪਾਂ ਇਹਦਾ ਸਾਥ ਦਿੰਨੇ ਆ ਉਹ ਥਾਣੇ ਫੋਨ ਕਰ ਦਿੰਦੇ ਆ ਵੀ ਉਹਨੂੰ ਐਸਆਈ ਵਗੈਰਾ ਜੋ ਜੋ ਵੀ ਗਿਆ ਝਗੜਾ ਕਾਰਨ ਦੇਖੋ ਜੀ ਜੇ ਤੇਰੇ ਚ ਜਨਾਨੀ ਰੱਖਾਂਗੇ ਇਹ ਮਤ ਨਹੀਂ ਹੈ ਗਿਆ ਤੂੰ ਬੇਟੀ ਨੂੰ ਮੇਰੀ ਬਿਮਾਰ ਕਰਕੇ ਟੀਵੀ ਦੀ ਬਿਮਾਰੀ ਲਵਾ ਕੇ ਤੇ ਤੂੰ ਘਰੋਂ ਕੱਢ ਦਿੱਤਾ ਅੱਜ ਮੈਂ ਉਹਨੂੰ ਲਿਆ ਕੇ ਉਹਦਾ ਮੈਂ ਇਲਾਜ ਕਰਵਾਇਆ ਪਰ ਬਾਕਾਇਦਾ 9 ਮਹੀਨੇ ਉਹਨੂੰ ਮੈਂ ਟੀਕੇ ਲਵਾਏ ਉਹਦੇ ਪੱਟਾਂ ਦੇ ਵਿੱਚ ਤੇ ਕੁੜੀ ਅੱਜ ਕਾਇਮ ਹੋ ਗਈ ਆ ਮੁੰਡੇ ਨੂੰ ਕੁੱਟਦਾ ਨਮਨ ਉਹ ਇਸ ਟ੍ਰਿਕੇ ਹੁੰਦਾ ਵਾ ਵੀ ਜੇ ਮੈਂ ਮੁੰਡੇ ਵੱਲ ਜਾਊਂਗਾ ਇਹ ਸਾਰੇ ਪਰਿਵਾਰ ਨੂੰ ਸੁਈ ਚੁੱਕੇਗੀ ਉਹ ਇਹ ਸ਼ਰੀਪੰਦਾ ਇਹ ਕਿਸ ਨੂੰ ਕੁਝ ਕਹਿੰਦਾ ਨਹੀਂ ਉਹ ਮੂੰਹ ਚੋੱਕ ਕੇ ਇਹਦੇ ਵੱਲ ਤੁਰ ਪੋਗਾ ਉਹਨੇ ਇੱਕ ਵਾਰੀ ਨਹੀਂ ਸਾਨੂੰ 6 ਸਾਲ ਹੋ ਗਏ ਉਹਨੇ ਮੈਨੂੰ ਫੋਨ ਕਰਕੇ ਕਹਣਾ ਮੈਂ ਚੱਲਾਂ ਮੈਂ ਤੇਰੇ ਮੁੰਡੇ ਵੱਲ ਅਸੀਂ ਡਰ ਜਾਈਦਾ ਕਭਰਾਜੀਦਾ ਵਾ ਫੇਰ ਜਾ ਕੇ ਹਾਂਜੀ ਮੰਗ ਕੀ ਕਰਦੇ ਅਸੀਂ ਮੰਗ ਕਰਦੇ ਆ ਸਾਨੂੰ ਇਹਦੇ ਉੱਤੋਂ ਖਤਰਾ ਹੈਗਾ ਅੱਜ ਅਹੀਂ 20 ਤੋਂ 25 ਦਿਨ ਹੋ ਗਏ ਘਰ ਦੇ ਅੰਦਰ ਕੈਦ ਹੈਗੇ ਆ ਜੇ ਆਪਾਂ ਥਾਣੇ ਫੋਨ ਕਰੀਦਾ ਤਾਂ ਉਹ ਵੀ ਕਹਿੰਦੇ ਤੂੰ ਹੀ ਅੰਦਰੋਂ ਚਿੰਦਰਾ ਮਾਰ ਲਓ ਆਪਾਂ ਹੋਂ ਨੇ ਆਉਂਦਾ ਕੋਈ ਨਹੀਂਗਾ ਠੀਕ ਆ ਸਾਨੂੰ ਇਸ ਬੰਦੇ ਤੋਂ ਖਤਰਾ ਵਾ ਬਸ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਤੇ ਜਾਂ ਫਿਰ ਇਹ ਗਾਜੇ ਜਿਹੜਾ ਜਵਾਈ ਕਹਿਣ ਦੇ ਲਾਇਕ ਨਹੀਂ ਹੈਗਾ ਠੀਕ ਹੈ ਜੀ ਮੈਂ ਹਮ ਕੀ ਗੱਲਬਾਤ ਸੀ ਜਿਹੜਾ ਮੇਰਾ ਹਸਬੰਡ ਜਿਹੜਾ ਦਾ ਨਸ਼ੇ ਵੇਚਦਾ ਤੇ ਨਾਲ ਨਸ਼ੇ ਕਰਦਾ ਹੈ ਮੈਨੂੰ ਪਤਾ ਲੱਗਾ ਸੀ ਕਿ ਇਦਾਂ ਦੇ ਕੰਮ ਕਰ ਰਿਹਾ ਇਹਨੂੰ ਮੈਂ ਮਨਾਂ ਕੀਤਾ ਦੋ ਤਿੰਨ ਵਾਰੀ ਮਨਾਂ ਕੀਤਾ ਨਹੀਂ ਹਟਿਆ ਫਿਰ ਇੱਕ ਵਾਰੀ ਇਹਨੇ ਮੈਨੂੰ ਇਦਾਂ ਹੀ ਕਮਰੇ ਦੇ ਵਿੱਚ ਬੰਦ ਕਰਕੇ ਬਹੁਤ ਕੁੱਟਿਆ ਤੇ ਉਦੋਂ ਦੀ ਮਤਲਬ ਕਿ ਜਿਹੜਾ ਕੰਮ ਕਰਦਾ ਸੀ ਤੇ ਇਹਦੇ ਮਗਰ ਪੁਲਿਸ ਪਈ ਸੀ ਤੇ ਘਰੋਂ ਭਗੋੜਾ ਹੋ ਗਿਆ ਸੀ ਉਦੋਂ ਮੈਂ ਬਿਮਾਰ ਹੀ ਗਈ ਸੀ ਤੇ ਫਿਰ ਮੱਲਿਓਂ ਜਿੱਥੇ ਆਪਾਂ ਰਹਿਦੇ ਹਾਂ ਕਿਰਾਏ ਤੇ ਤੇ ਉਹ ਕਿਰਾਏਦਾਰਾਂ ਨੇ ਪਾਪਾ ਨੂੰ ਫੋਨ ਕੀਤਾ ਕਿ ਇਦਾਂ ਤੁਹਾਡੀ ਕੁੜੀ ਨੂੰ ਕੁੱਟ ਘੱਟ ਕੇ ਚੱਲ ਗਿਆ ਫਿਰ ਪਾਪਾ ਮੇਰੇ ਮੈਨੂੰ ਇੱਧਰ ਲੈ ਆਏ ਘਰ ਇੱਧਰ ਲਿਆ ਕੇ ਤੇ ਇਹਨਾਂ ਨੇ ਮੇਰਾ ਇਲਾਜ ਲੋਜ ਕਰਵਾਇਆ ਤੇ ਉਸ ਤੋਂ ਬਾਅਦ ਇਹ ਕਹਿੰਦਾ ਮੈਨੂੰ ਕਿ ਤੂੰ ਘਰ ਆ ਜਾ ਮੈਂ ਕਿਹਾ ਮੈਂ ਘਰ ਨਹੀਂ ਆਣਾ ਤੂੰ ਆਹ ਕੰਮ ਨਹੀਂ ਛੱਡੇਂਗਾ ਮੈਂ ਘਰ ਨਹੀਂ ਆਣਾ ਤੇ ਮੈਨੂੰ ਕਹਿੰਦਾ ਫਿਰ ਤੂੰ ਆਪਣੇ ਭਰਾ ਤੇ ਆਪਣਾ ਪਿਓ ਬਚਾ ਲਈ ਤੇ ਮੈਨੂੰ ਫੋਨ ਕਰਕੇ ਇਹੀ ਧਮਕੀਆਂ ਦਿੰਦਾ ਆਪਣਾ ਭਰਾ ਤੇ ਪਿਓ ਬਚਾ ਲਈ ਇਹ ਜਾਣਦਾ ਤੇ ਮੇਰੇ ਵੱਡੇ ਭਰਾ ਕੋਈ ਜਾਣਦਾ ਉੱਥੇ ਜਾ ਕੇ ਉਹਨੂੰ ਧਮਕੀਆਂ ਲਾਉਗਾ ਆਪਣੀ ਭੈਣ ਨੂੰ ਕਹਦੇ ਤਲਾਕ ਦੇ ਦੇ ਇਹਨੂੰ ਫੋਨ ਕਰਕੇ ਕਹਿੰਦਾ ਆਪਣੀ ਭੈਣ ਨੂੰ ਕਹੇ ਤਲਾਕ ਦੇ ਦੇ ਤੇ ਇਹਨੇ ਕਿਹਾ ਕਿ ਆਪਾਂ ਕੋਰਟ 'ਚ ਕੇਸ ਲਾਇਆ ਭਰਾ ਮੇਰੇ ਨੇ ਕਿਹਾ ਕੋਰਟ 'ਚ ਕੇਸ ਲਾਇਆ ਆ ਵਾ ਤੇ ਕਹਿੰਦਾ ਨਹੀਂ ਮੈਨੂੰ ਕੁਝ ਨਹੀਂ ਪਤਾ ਕੋਰਟ 'ਚ ਲੱਗਾ ਕਿ ਨਹੀਂ ਮੈਨੂੰ ਮੌ ਜਿਆਦਾ ਜਿੰਨੂੰ ਕਹਦੇ ਨਾ ਬਹੁਤ ਹੁਣ ਵੀ ਮਤਲਬ ਕਿ ਕਿਸੇ ਨਾ ਕਿਸੇ ਦੇ ਨੰਬਰ ਤੋਂ ਹੁਣ ਮੇਰੀ ਬਲੌਕ ਲਿਸਟ ਚ ਚੈੱਕ ਕਰ ਲਓ ਕਿੰਨੇ ਨੰਬਰਾਂ ਤੋਂ ਫੋਨ ਕਰਕੇ ਮੈਨੂੰ ਕਹਿ ਦੂਗਾ ਜਿੱਦ ਦਿਨ ਮੇਰੇ ਭਰਾ ਨੂੰ ਕੁੱਟਿਆ ਨਾ ਮੈਨੂੰ ਅਗਲੇ ਦਿਨ ਨਾਲ ਹੀ ਉਸੇ ਟਾਈਮ ਫੋਨ ਕਰਕੇ ਕਹਿੰਦਾ ਆਪਣੇ ਭਰਾ ਨੂੰ ਦੇਖ ਕੇ ਮਜ਼ਾ ਆਇਆ ਕਿ ਨਹੀਂ ਆਇਆ ਇਦਾਂ ਗਾ ਕਾਦੀ ਗੱਲ ਉਹ ਕੁੱਟਿਆ ਦਾ ਉਹ ਮੈਨੂੰ ਦੱਸੇ ਮੈਂ ਆਪਣੇ ਘਰ ਆਈ ਹੋਈ ਆ ਤੂੰ ਵਾਪਸ ਨਹੀਂ ਆਨੀ ਤੇ ਇਸ ਲਈ ਮਤਲਬ ਕਿ ਮੇਰੇ ਭਰਾਵਾਂ ਨੂੰ ਕੁੱਟਦਾ ਵਾ ਕਿ ਮੈਂ ਉੱਤੜਫਾਂਗੀ ਮੈਂ ਕੋਈ ਨਾ ਕੋਈ ਕਸ਼ ਕਰੂੰਗੀ ਇਸ ਵਜ੍ਹਾ ਨਾਲ ਮੇਰੇ ਭਰਾਵਾਂ ਨੂੰ ਕੁੱਟਦਾ ਜਿਹੜੀ ਕੁੱਟ ਮਾਰ ਹੋਈ ਤੁਹਾਡੇ ਬਰਦਰ ਤੇ ਇਸ ਵਾਰੇ ਪੁਲਿਸ ਨੂੰ ਕੰਪਲੇਨਟ ਕੀਤੀ ਹਾਂਜੀ ਸਾਰਾ ਕੁਝ ਕੀਤਾ ਪਰ ਉਹ ਐਕਸ਼ਨ ਲੈ ਨਹੀਂ ਦੇ ਆ ਕੀ ਸਮੇਂ ਤੇ ਕਿਉਂ ਨਹੀਂ ਸੁਣਵਾਈ ਦਿੱਤੀ ਪਰ ਉਹ ਜਾਂ ਫਿਰ ਪੈਸੇ ਚੜਾ ਦਿੰਦਾ ਉਹ ਵੇਖੋ 2 ਨੰਬਰ ਦਾ ਕੰਮ ਕਰਦਾ ਤੁਹਾਡੇ ਕੋ ਤੇ ਇਹਨੇ ਪੈਸੇ ਵੀ ਨਹੀਂ ਗੇ ਕਿ ਆਪਾਂ ਪੁਲਿਸ ਵਾਲਿਆਂ ਨੂੰ ਪੈਸੇ ਖਵਾਈ ਉਹ ਖਵਾਈ ਜਾਂਦਾ ਤੇ ਉਹਦੀ ਸੁਣਵਾਈ ਹੁੰਦੀ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਚਲ ਇਹ ਮੇਰੇ ਭਰਾ ਨੂੰ ਇੰਨੇ ਕੁੱਟਿਆ ਵਾ ਕਿ ਮੇਰੇ ਘਰ ਦੇ ਤੰਗ ਹੋਣੇ ਇਹ ਕੰਮ ਤੋਂ ਬਹਿ ਜਾਣ। ਉਹੀ ਇੰਨੇ ਕੰਮ ਕੀਤੇ ਨੇ ਭਰਾ ਨੂੰ ਕੁੱਟ-ਕੱਟ ਕੇ ਦਾ ਕੈਮਰਾ ਖੋਲਿਆ ਹੈ ਜਿਹਦੇ ਕਰਕੇ ਸਾਨੂੰ ਬਹੁਤ ਦਿੱਕਤ ਆਉਂਦੀ ਆ। ਇਹ ਕੰਮ ਤੇ ਵੀ ਨਹੀਂ ਜਾਣਦੇ ਆ। ਤੇ ਘਰ ਫਿਰ ਪ੍ਰੋਬਲਮ ਬਹੁਤ ਆ ਰਹੀ ਆ ਤੇ ਮੈਂ ਫਿਰ ਮੇਰਾ ਭਰਾ ਘਰ ਬੈਠਾ ਹੁਣ ਮੈਂ ਲੱਗੀ ਕੰਮ ਦੇ ਉੱਤੇ ਤੇ ਮੇਰੇ ਉੱਥੇ ਕੰਮ ਤੇ ਵੀ ਜਾ ਕੇ ਗਾਲ੍ਹਾਂ ਕੱਢਦਾ ਪਿਆ ਰੈਸਟੋਰੈਂਟ ਦੇ ਵਿੱਚ ਗਾਲ੍ਹਾਂ ਕੱਢਦਾ ਮੈਨੂੰ ਰਾਹ ਚ ਕੇ ਲੈਂਦਾ ਕਿ ਹੁਣ ਤੇਰੀ ਵਾਰੀ ਹੈ ਗਿਆ ਕਦੀ ਨਿੱਕੇ ਨੂੰ ਘੇਰ ਲੁਗਾ ਹੁਣ ਤੇਰੀ ਵਾਰੀ ਆ ਹਾਂਜੀ ਬਹੁਤ ਜ਼ਿਆਦਾ ਕਿ ਤੈਨੂੰ ਮੈਂ ਕੰਮ ਨਹੀਂ ਕਰਨ ਦੇਣਾ ਕਹੂਗਾ ਜਾਂ ਤੇ ਤੇਰੇ ਜੋਬ ਵਾਲੀ ਜਗ੍ਹਾ ਰੋਗੀ ਜਾਂ ਤੇ ਤੂ ਰਹੇਂਗੀ ਇੱਥੇ ਤੁਸੀਂ ਹੁਣ ਬਾਕੀ ਕਰਦੇ ਮੈਂ ਮੰਗੇ ਹੀ ਕਰਦੀ ਕਿ ਮੇਰਾ ਇਹਦੇ ਨਾਲ ਤਲਾਕ ਹੋ ਜਾਏ ਤੇ ਮੇਰੇ ਨੂੰ ਹਾਨੂੰ ਇਨਸਾਫ ਚਾਹੀਦਾ ਜਿੰਦਾ ਇਹਨੇ ਸਾਡੇ ਨਾਲ ਕੀਤਾ ਨਾਲੇ ਮੇਰੇ ਭਰਾ ਦਾ ਕੈਮਰਾ ਜਿਹੜਾ ਇਹ ਮੈਂ ਪ੍ਰਸ਼ਾਸਨ ਅੱਗੇ ਇਹ ਅਪੀਲ ਕਰਨਾ ਚਾਹੁੰਦੀ ਕਿ ਮੇਰੇ ਮੈਨੂੰ ਤੇ ਮੇਰੀ ਫੈਮਿਲੀ ਨੂੰ ਇਹਦੇ ਤੋਂ ਖਤਰਾ ਹੈ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜਿਹੜੀ ਵੀ ਬੰਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ ਸਾਨੂੰ ਇਨਸਾਫ ਦਿੱਤਾ ਜਾਵੇ ਇਹ ਰੋਹਨ ਵੱਲੋਂ ਜਿਹੜਾ ਕੰਪਲੇਂਟ ਸਾਡੇ ਥਾਣੇ ਕੀਤੀ ਗਈ ਹੈ ਕਿ ਉਸਦੇ ਜੀਜੇ ਨੇ ਜਿਹੜਾ ਉਸਦੀ ਭੈਣ ਦੇ ਨਾਲ ਥੋੜਾ ਆਪਸੀ ਪਰਿਵਾਰਕ ਜਿਹੜਾ ਵਿਵਾਦ ਚੱਲ ਰਿਹਾ ਸੀ ਜਿਸ ਦੇ ਸਬੰਧ ਵਿੱਚ ਜਦੋਂ ਉਸਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਜੀਜੇ ਨੇ ਉਹਦੀ ਕੁੱਟਮਾਰ ਕੀਤੀ ਹੈ ਜਿਸ ਬੰਦੀ ਨੂੰ ਜਿਹੜਾ ਦਰਖਾਸਤ ਦੀ ਮਸੂਲ ਹੋਈ ਹੈ ਉਸ ਦੇ ਹਿਸਾਬ ਨਾਲ ਮੈਡੀਕਲ ਰਿਪੋਰਟ ਅਨਸਾਰ ਜੋ ਬਣਦੀ ਕਾਰਵਾਈ ਉਹ ਕਰਕੇ ਇਹਨੂੰ ਜਿਹੜਾ ਮਦਈ ਪਾਰਟੀ ਨਾਲ ਅਨਸਾਰ ਦਵਾਇਆ ਜਾਵੇ